3 ਸਪੀਡ ਦੇ ਚ ਬਾਈ ਸਾਰੇ ਹੀ ਦੱਸਦੇ ਆ ਵੀ ਖੁੱਲਦਾ ਪਤਾ ਨਹੀਂ ਕਿਆ ਚੱਕਰ ਆ ਬਾਈ।
ਚੱਲਿਆ ਵੀਰ ਵਾਧਾ ਦਾ ਬਈ ਟਰੈਕਟਰ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ।
ਤੇ ਰੰਮੀ ਵੀਰੇ, ਅੱਜ ਆਪਾਂ ਨੇ ਟਰੈਕਟਰ ਦਿੱਤਾ 585, ਆਪਾਂ ਨੇ ਵਿੱਚ ਕੱਟਿਆ ਦਾ ਬਾਈ ਬਾਲ ਸੰਡੇ ਪਿੰਡ ਤੋਂ।
ਹਾਂਜੀ। ਠੀਕ ਹੈ ਜੀ।
ਤੇ ਬਾਈ ਇਹਨਾਂ ਨੇ ਵੀ ਪੂਰੀ ਟਰੈਕਟਰ ਦੀ ਤਸੱਲੀ ਦਿੱਤੀ ਸੀ।
ਹਾਂਜੀ।
ਚਲੋ ਬਾਈ ਇਹਨਾਂ ਨੇ ਆ ਕੇ ਦੇਖਿਆ ਚਲਾ ਕੇ। ਆ ਬਾਈ ਆਪਣਾ ਮਨਸੂਏ ਪਿੰਡ ਤੋਂ ਹੈ।
ਇਹ ਵੀ ਇਹਨਾਂ ਨੇ ਲੱਤਾ ਟਰੈਕਟਰ ਹੈ ਜੀ?
ਨਹੀਂ, ਬਾਈ ਇਹਨਾਂ ਨੇ ਆਪਣੇ ਮਿੱਤਰ ਨੂੰ ਇਹ ਦਵਾਇਆ ਟਰੈਕਟਰ। ਬਾਈ ਨੇ ਇਹ CTU ਦੇ ਬਾਹਰ ਬਾਈ ਤੁਸੀਂ ਆ, ਇਹ ਜੌਬ ਕਰਦੇ ਆ CTU ਦੇ ਵਿੱਚ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਤੇ ਘਰ ਦੇ ਆਪਣੀ ਉਹੀ 2-4 ਕਿੱਲਿਆਂ ਦੀ ਖੇਤੀ ਵਾਸਤੇ ਲਿਆ ਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਬਾਈ ਨੇ ਦੇਖਿਆ ਚਲਾ ਚਲੂ ਕੇ ਬਾਈ, ਠੀਕ ਹੈ ਟਰੈਕਟਰ?
ਕਿਵੇਂ ਲੱਗੇ ਜੀ ਟਰੈਕਟਰ?
ਬਹੁਤ ਵਧੀਆ ਟਰੈਕਟਰ।
ਬਾਕੀ ਬਾਈ, ਬਾਈ ਇਹਨਾਂ ਨੂੰ ਤਸੱਲੀ ਦਿੱਤੀ ਆ ਟਰੈਕਟਰ ਦੀ ਵੀ ਜੇ ਬਾਈ ਕੋਈ ਟਰੈਕਟਰ 'ਚ ਗੱਲਬਾਤ ਹੋਈ ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਬਾਕੀ ਆ ਸਾਡੇ ਇੱਧਰ ਸੀਨੀਅਰ ਬੰਦੇ ਖੜੇ ਆ ਬਾਈ, ਅੱਗੇ ਵੀ ਸਾਡੇ ਨਾਲ ਵੀਡੀਓ 'ਚ ਆਉਂਦੇ ਹੁੰਦੇ ਆ।
ਠੀਕ ਹੈ। ਹਾਂਜੀ, ਹਾਂਜੀ।
ਅਵਤਾਰ ਖਾਨ। ਬਾਕੀ ਬਾਈ ਨੂੰ ਤਾਂ ਬਾਈ ਬਹੁਤ ਸਾਲ ਹੋ ਗਏ ਟਰੈਕਟਰ ਲਾਈਨ ਦੇ ਵਿੱਚ। ਅਸੀਂ ਟਰੈਕਟਰ ਚਲਾ ਕੇ ਦੱਸਦੇ, ਇਹ ਸਟਾਰਟ ਕਰਕੇ ਦੱਸਦੇ ਨੇ ਵੀ ਟਰੈਕਟਰ 'ਚ
ਵੀ ਕਿਆ ਫਾਲਟ ਹੈ।
ਅਸੀਂ ਦੂਰ ਦੱਸਦੇ ਹਾਂ, ਦੂਰ ਤੇ ਵੀ ਕਿਹੜਾ ਮਾਡਲ ਖੜਾ।
ਵੀ ਕਿਹੜਾ ਮਾਡਲ ਖੜਾ।
ਬਾਈ।
ਸਹੀ ਹੈ।
ਉਦਣ ਬਾਈ ਦੀ ਵੀਡੀਓ ਪਾਈ ਤੀ, ਮੋਗੇ ਬਰਨਾਲੇ ਤੱਕ ਦੇ ਬੰਦੇ ਨੇ ਪਛਾਣ ਲਿਆ ਬਾਈ।
ਹਾਂ।
ਕਹਿੰਦੇ ਵੀ ਬਾਈ ਇੰਨੇ ਸਾਲ ਹੋ ਗਏ ਵੀ ਬਾਈ ਤੈਨੂੰ ਇੱਧਰ ਹੁਸ਼ਿਆਰਪੁਰ ਏਰੀਆ ਬਹੁਤ ਜਾਣਦਾ ਬਾਈ।
ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ।
ਅੱਛਾ ਜੀ।
ਯਾਨੀ ਕਿ ਅੱਧ ਨਾਲੋਂ ਵੱਧ ਏਜੰਸੀਆਂ ਵਾਲੇ ਜਿਨ੍ਹਾਂ ਨੇ ਵਿੱਚ ਕੋਈ ਟਰੈਕਟਰ ਕੱਟਣਾ ਪੁਰਾਣਾ, ਪਹਿਲਾਂ ਬਾਈ ਨੂੰ ਫੋਨ ਆਉਂਦਾ ਵੀ ਆਹ ਟਰੈਕਟਰ ਬਾਈ ਕਿੰਨੇ ਦਾ ਕੱਟੀਏ, ਵੀ ਕਿੰਨੇ ਦਾ ਵਿਕ ਜੂਗਾ।
ਰੇਟ ਲਵਾਉਣਾ ਹੋਵੇ ਤਾਂ ਫੋਨ ਆਉਂਦਾ ਜੀ, ਰੇਟ ਲਵਾਉਣਾ ਹੋਵੇ ਵੀ ਕਿੰਨੇ ਕੁ ਦਾ ਆਊਗਾ।
ਮੈਕਸੀ ਏਜੰਸੀ ਜੋ ਆਉਂਦੇ ਨਾਲੇ ਤੋਂ।
ਹਾਂ।
ਸਭ ਏਜੰਸੀ ਫੋਨ ਆਉਂਦੇ।
ਬਾਈ ਤਜਰਬਾ ਹੁੰਦਾ ਆਪਣਾ ਆਪਣਾ।
ਤਜਰਬਾ ਹੁੰਦਾ। ਮਾਡਲ
ਤੇ ਬਾਕੀ ਬਾਈ ਆਹ ਟਰੈਕਟਰ ਤੈਂ ਵੀ ਦੇਖਿਆ, ਠੀਕ ਹੈ?
ਐਨ ਓਕੇ। ਆਪਣੇ ਪਿੰਡ ਦੇ ਕੋਲੇ ਚੱਲਦਾ ਸੀਗਾ ਇਹ।
ਅੱਛਾ।
ਅੱਛਾ ਜੀ।
ਬਾਲ ਸੰਡੇ।
ਠੀਕ ਆ। ਬਾਕੀ ਟਰੈਕਟਰ ਠੀਕ ਆ ਬਾਈ ਰੰਮੀ, ਟਾਇਰ ਟੱਪਾ ਵੀ ਠੀਕ ਆ, ਚੱਲੀ ਜਾਣਾ ਹਜੇ। ਠੀਕ ਹੈ ਬਾਕੀ।
ਤੈਨੂੰ ਮੂਹਰੇ ਟਾਇਰ ਬਦਲਣ ਦੀ ਕੋਈ ਲੋੜ ਨਹੀਂ ਹੈਗੀ।
ਠੀਕ ਹੈ।
ਕੋਈ ਮੂਹਰੇ ਤੇ ਬੜਾ ਹੌਲ ਹੌਲ ਹੁੰਦਾ ਇਹ।
ਠੀਕ ਹੈ, ਹਾਂ ਜੀ।
ਬਾਕੀ ਬਾਈ ਇਹਨਾਂ ਦੀ ਐਂ ਹੈਗੀ ਵੀ ਇਹਨਾਂ ਦੀ ਟਰੈਕਟਰਾਂ ਦੀ ਸਾਰਾ ਸਾਲ ਮਾਰਕੀਟ ਹੈ।
ਬਿਲਕੁਲ, ਬਿਲਕੁਲ।
ਤੁਹਾਨੂੰ ਵੀ ਪਤਾ ਹੀ ਹੈ। ਬਿਲਕੁਲ। ਠੀਕ ਨਹੀਂ? ਹਾਂ।
ਡਬਲ ਕਲੱਚ ਹੈ।
ਬਾਕੀ ਇਹਦੇ ਨਾਲ ਰੋਟਾਵੇਟਰ 7 ਫੁੱਟ, 8 ਫੁੱਟ ਜਿੱਦਾਂ ਮਰਜ਼ੀ ਚਲਾਈ ਜਾਇਓ, ਕੋਈ ਚੱਕਰ ਨਹੀਂ ਹੈਗਾ।
ਤੇਲ ਦਾ ਖਰਚਾ ਬਹੁਤ ਘੱਟ ਹੈ।
ਬਾਕੀ ਬਾਈ ਲਓ ਰੱਬ ਦਾ ਨਾਂ ਫਿਰ ਟਾਈਮ ਨਾਲ, ਸਾਡਾ ਵੀ ਟਾਈਮ ਹੋ ਗਿਆ ਏਜੰਸੀ ਬੰਦ ਕਰਨ ਦਾ।
ਠੀਕ, ਠੀਕ।
ਬਰਫੀ ਬਾਈ ਤੈਨੂੰ ਮੈਂ ਖਿਲਾਊਂਗਾ।
ਚਲੋ ਕੋਈ ਨਹੀਂ, ਕੋਈ ਨਹੀਂ।
ਠੀਕ ਆ? ਨਾ ਨਾ, ਕੋਈ ਗੱਲ ਨਹੀਂ ਬਾਈ, ਉਹ ਸਾਡੇ ਘਰ ਦਾ ਬੰਦਾ, ਸਾਡੇ ਕੋਲ ਰੋਜ਼ ਆਉਂਦਾ।
ਉਹ ਕੋਈ ਨਹੀਂ।
ਹਨੇਰਾ ਹੁੰਦਾ ਸੀ, ਟਰੈਕਟਰ ਹੋ ਗਿਆ ਸਾਡਾ ਅੰਦਰ ਲਾਉਣ ਦਾ ਬਾਈ ਟਾਈਮ, ਠੀਕ ਨਹੀਂ?
ਲੈ ਚਾਬੀ ਦੇ ਮੁੰਡੇ ਨੂੰ।
ਬਾਈ ਆ ਸਾਡੇ ਤਾਰੇ ਬਾਈ ਦਾ ਬ੍ਰਦਰ ਆ ਮਨਸੂਏ ਪਿੰਡ ਤੋਂ।
ਠੀਕ ਹੈ ਜੀ।
ਬਾਈ ਦੇ ਅੰਡਰ ਮੈਂ ਵੀ ਕੰਮ ਕਰਿਆ ਬਾਈ, CM auto Maruti Suzuki ਦੇ ਵਿੱਚ।
ਅੱਛਾ ਜੀ।
ਆਵਾਜ਼ ਚੈੱਕ ਕਰੋ ਬਾਈ ਟਰੈਕਟਰ।
ਕਰੋ ਵੀਰੇ ਆਵਾਜ਼ ਚੈੱਕ। ਕਰ ਲੈ ਚੈੱਕ।
ਨਾ ਨਾ, ਤੂੰ ਇੱਥੇ ਪਵਾ ਲੈ।
ਕਿੰਨਾ ਕੁ ਬਾਈ ਤੇਲ?
ਜਾਣਾ ਕਿੱਧਰ ਨੂੰ? ਉੱਪਰ ਨੂੰ ਘੁੰਮ ਕੇ ਜਾਣਾ ਜੀ ਬੱਤੀਆਂ ਵੱਲ ਨੂੰ। ਉੱਧਰ ਤਾਂ ਫਿਰ ਪੰਪ ਕੋਈ ਆਉਣਾ ਵੀ ਨਹੀਂ। ਗੇਜ ਮਾਰੇ ਲੈ। ਲੈ ਵੀ ਸੂਰਜ ਛੁਪ ਗਿਆ, 6 ਵੱਜ ਗਏ। ਆਪਣਾ ਵੀ ਹੋ ਗਿਆ ਟਾਈਮ ਏਜੰਸੀ ਬੰਦ ਕਰਨ ਦਾ। 6 ਕੁ ਵਜੇ ਨੂੰ ਵੈਸੇ ਕਰੇ ਦਿੰਦੇ ਆ ਏਜੰਸੀ ਬੰਦ, ਟਰੈਕਟਰ ਟਰੂਕਟਰ ਲੱਗ ਜਾਂਦੇ ਅੰਦਰ ਲਾਉਣ। ਹੁਣ ਤਾਂ ਦਿਨਾਂ ਦਾ ਵੀ ਫਰਕ ਪੈ ਗਿਆ ਵੈਸੇ, ਸਤੰਬਰ ਅਕਤੂਬਰ ਮਹੀਨਾ ਚੜ੍ਹ ਜਾਣਾ ਕੱਲ੍ਹ ਨੂੰ, ਛੇਤੀ ਹਨੇਰਾ ਹੋ ਜਾਂਦਾ। ਲੈ ਵੀ ਚੱਲਿਆ ਵੀਰ, ਵਾਧਾ ਦਵੇ ਟਰੈਕਟਰ।
ਮੇਰਾ ਵੀਰੇ, ਮੈਂ ਨਾ ਉੱਥੇ ਹੀ ਪੜ੍ਹਿਆ ਹੋਇਆ, ਮੇਰਾ ਬਹੁਤ ਪੜ੍ਹਦੇ ਧਿਆਨ ਦੇ ਨਾ ਮੁੰਡਾ ਮਰਿੰਦਰ ਆ, ਹੁਣ ਬਾਹਰ ਚਲੇ ਗਿਆ ਆਪਣੀ, ਉਹਦੀ ਭੈਣ ਲੈ ਗਈ ਬਾਹਰ। ਉਹਦਾ ਮੇਰਾ ਬਹੁਤ ਲੋ ਜੀ ਬਾਈ, ਰੋਪੜ ਵਾਲਿਆਂ ਦੀ ਸਵਰਾਜ ਦੀ ਵਰਕਸ਼ਾਪ 'ਚ ਪਹੁੰਚੇ ਆ। ਸਾਰੇ ਮਿਸਤਰੀ ਸਾਹਿਬ ਲੱਗੇ ਹੋਏ ਕੰਮਾਂ ਕਾਰਾਂ ਤੇ। ਆਹ ਸਾਡਾ ਮਿਸਤਰੀ ਇੱਧਰ ਜੈਨ ਲੱਗਿਆ ਹੋਇਆ ਖੁਰਚਣ। ਇਹ ਉਰੇ ਦਾ ਵਰਕਸ਼ਾਪ ਦਾ ਸਭ ਤੋਂ ਮੇਨ ਫੋਰਮੈਨ ਆ ਬਾਈ, ਜਿਹਦੇ ਸਿਰ ਤੇ ਵਰਕਸ਼ਾਪ ਚੱਲਦੀ ਹੈ। ਠੀਕ ਆ, ਇੱਧਰ ਆ 744 ਖੁੱਲਿਆ ਹੋਇਆ। ਇੱਧਰ ਸਾਡਾ ਮੀਤਾ ਬਾਈ ਬੁੱਢੇਪੁਰੇ ਵਾਲਾ ਆਇਆ ਹੋਇਆ। ਹੋਰ ਬਾਈ?
ਬਸ ਠੀਕ ਆ।
ਠੀਕ ਹੈ ਜੀ। ਆ ਸਾਡੇ ਮਿਸਤਰੀ ਸਾਹਿਬ ਇੱਕ ਬੈਠੇ ਆ, ਬਹੁਤ ਦਿਨ ਬਾਅਦ ਪਹੁੰਚੇ ਆ ਕੰਮ ਤੇ ਬਾਈ ਇਹ।
ਇਹ ਕੰਮ ਫਸ ਗਿਆ ਤਾਂ ਬੁਲਾਇਆ।
ਮਹੀਨਾ ਹੀ ਹੋ ਗਿਆ। ਪਰ ਅੱਜ ਬੈਠਾ ਹੀ ਆ ਸਵੇਰ ਦਾ, ਪਤਾ ਨਹੀਂ ਕਿਆ ਚੱਕਰ ਆ ਬਾਈ। ਬਾਈ ਦੱਸੋ ਆਪਣੇ ਆਪਣੇ ਦੁੱਖ ਦਰਦ ਕਿਆ ਕਿਆ ਹੈ?
ਬਾਈ, ਸਾਡੇ ਦੁੱਖ ਦਰਦ ਇਹ ਆ ਵੀ 8.5, 4 ਦਿਨ ਹੋ ਗਏ ਟਰੈਕਟਰ ਖੜੇ ਨੂੰ।
ਹਾਂ।
ਨਾ ITI ਹੱਥ ਪਾ ਰਿਹਾ। ਆਹ ਮੁੰਡਾ ਸਪੈਸ਼ਲ ਬੁਲਾਇਆ ਮੈਂ।
ਬਾਈ ਮਿਸਤਰੀ ਘੱਟ ਹੈ, ਕੰਮ ਜ਼ਿਆਦਾ, ਇਹ ਵੀ ਕਿਆ ਕਰਨਾ।
ਜ਼ਿਆਦਾ ਇਹਨਾਂ
ਠੀਕ ਆ, ਇੱਧਰ ਵੀ ਬਾਈ ਟਰੈਕਟਰ ਦਾ ਪਤਾ ਨਹੀਂ ਕਿਆ ਖੁੱਲਿਆ, ਇੱਧਰ ਵੀ ਕਲੱਚ ਖੁੱਲਿਆ ਹੋਇਆ। ਇੱਧਰ ਬਾਈ ਆਪਣੇ ਕਿਆ ਦਿੱਕਤ ਹੈ?
ਇੱਧਰ ਦਾ ਬਾਈ ਨੇ ਵਿਚਾਰੇ ਨੇ ਸਾਰਾ ਕੁਝ ਕਰਿਆ ਉਹਦੇ ਤੇ।
ਅੱਛਾ।
ਚੱਲ ਰਿਹਾ
ਕਲੱਚ ਦੇ ਲੈ ਕੇ ਨਾ ਸਾਰਾ ਕੁਝ ਕਰਿਆ ਤਾਂ ਹੀ।
ਠੀਕ ਆ ਬਾਈ। ਇਹਦਾ ਵੀ ਬਾਈ ਖਾਸੀਆਂ ਗਰਾਰੀਆਂ ਗਰੂਰੀਆਂ ਸਾਰੀਆਂ ਕੱਢੀਆਂ ਹੋਈਆਂ। ਇੱਕ ਬਾਈ ਆਹ ਖੁੱਲਿਆ ਹੋਇਆ ਇੱਧਰ ਵਿਚਾਰਾ, ਇਹਦਾ ਵੀ ਗੇਅਰ ਖੁੱਲਿਆ ਹੋਇਆ। ਤਿੰਨ ਚਾਰ ਵਾਰੀ ਖੋਲ੍ਹ ਲਿਆ। ਇਹ ਬਾਈ ਸਾਈਡ ਗੇਅਰ ਵਾਲਾ ਹੈ। ਠੀਕ ਆ। ਬਾਈ ਨੇ ਅੱਜ ਸਪੈਸ਼ਲ, ਬਾਈ ਕਹਿੰਦਾ ਮੈਂ ਦੁਖੀ ਆ, ਕਹੀ ਦਿੰਦਾ ਵੀ ਤਾਂ ਵੀਡੀਓ ਬਣਾਈ, ਨਹੀਂ ਤਾਂ ਬਣਾਉਣੀ ਨਹੀਂ ਤੀ ਬਾਈ, ਨਹੀਂ ਅੱਜ ਤੱਕ ਬਣਾਈ ਵੀ ਨਹੀਂ ਕਦੇ ਇਹਨਾਂ ਦੀ। ਠੀਕ ਹੈ ਜੀ। 15 ਸਪੀਡਾਂ ਵਾਲਾ ਬਾਈ, 3 ਸਪੀਡ ਦੇ ਚ ਬਾਈ ਸਾਰੇ ਹੀ ਦੱਸਦੇ ਆ ਵੀ ਖੁੱਲ੍ਹਦਾ ਪਤਾ ਨਹੀਂ ਕਿਆ ਚੱਕਰ ਆ ਬਾਈ, ਹੁਣ ਇੰਨਾ ਇਹ ਨਹੀਂ ਪਤਾ ਹੈਗਾ। ਠੀਕ ਹੈ ਜੀ। ਬਾਕੀ ਚਲੋ ਬਾਈ ਮਸ਼ੀਨਰੀ ਆ, ਦਿੱਕਤ ਤਾਂ ਆਉਂਦੀ ਉਹ ਸਾਰਿਆਂ ਦੇ ਵਿੱਚ। ਠੀਕ ਹੈ ਜੀ। ਬਾਕੀ ਇੱਕ ਇੱਧਰ ਆਹ ਖੁੱਲਿਆ ਹੋਇਆ ਬਾਈ, ਆਹ ਵੀ ਬੜਾ ਫੋਰਮੈਨ ਲੱਗਿਆ ਹੋਇਆ, ਇਹਦਾ ਥੱਲੇ ਦੇ ਚੈਂਬਰ ਪੱਟਿਆ ਹੋਇਆ। ਹੋਰ ਮਿਸਤਰੀ ਸਾਹਿਬ ਬਾਈ ਚੈਂਬਰ ਪੱਟਿਆ ਹੋਇਆ ਇਹਦਾ? ਅੱਛਾ, ਚੈਂਬਰ ਵਾਲਾ। ਇਹਦਾ ਵੀ ਬਾਈ ਚੈਂਬਰ ਵਾਲਾ ਚੈਨ ਲੀਕ ਆ ਬਾਈ ਕਹਿੰਦਾ, ਉਹ ਲੱਗੇ ਹੋਏ ਪਾਉਣ। ਸਾਰੇ ਬੰਦੇ ਆਪਣੇ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੋਏ ਆ ਬਾਈ। ਠੀਕ ਆ।
ਪੱਪੂ ਬਾਈ ਬਾਹਰ ਆ, ਉਹਨੇ ਬਾਹਰ ਖੋਲਿਆ ਵਾ ਉਹ ਟਰੈਕਟਰ। ਵਰਕਸ਼ਾਪ ਫੁੱਲ ਆ ਬਾਈ, ਬਾਹਰ ਵੀ ਟਰੈਕਟਰ ਖੜੇ ਆ, ਉਹ ਤੁਹਾਨੂੰ ਮੈਂ ਬਾਹਰ ਵੀ ਜਾ ਕੇ ਦਿਖਾਉਣਾ। ਠੀਕ ਆ, ਕੰਮ ਤਾਂ ਬਾਈ ਮਸ਼ੀਨਰੀ ਆ, ਚੱਲਦੀ, ਕੰਮ ਤਾਂ ਕੱਢਦੀ ਓ ਕੱਢਦੀ ਆ, ਪਰ ਥੋੜੀ ਮਿਸਤਰੀਆਂ ਦੀ ਸ਼ਾਰਟੇਜ ਆ ਬਾਈ। ਜਿਹੜੇ ਹਿਸਾਬ ਨਾਲ ਕੰਮ ਹੈ ਨਾ, ਬੰਦੇ ਹੋਰ ਲਿਆਓ ਇੱਕ ਦੋ ਬਾਈ ਟਰੈਕਟਰ ਨਾਲ ਦੇ। ਹੈਂ? ਨਾ ਨਾ ਬਾਈ, ਆਪਾਂ ਨਹੀਂ ਪੰਗਿਆਂ 'ਚ ਪੈਂਦੇ ਇਹਨਾਂ 'ਚ।
ਇਹ ਮਿਸਤਰੀ ਨੇ ਮਹੀਨੇ ਬਾਅਦ ਛੁੱਟੀ ਕੱਟ ਕੇ ਆਇਆ, ਵਿਆਹ ਹੋ ਗਿਆ ਨਾ ਇਹਦਾ।
ਆਹ ਮਿਸਤਰੀ ਕਰਕੇ ਭੀੜ ਹੋਈ ਆ।
ਇਹਦੇ ਕਰਕੇ? ਅੱਛਾ।
ਨਹੀਂ ਤੇ ਇਹ ਮਿਸਤਰੀ ਆਉਂਦਾ ਰਹਿੰਦਾ ਰੈਗੂਲਰ, ਭੀੜ ਹੋਣੀ ਹੋਣੀ ਤੇ ਹੈਗੀ।
ਇਹ ਮੁੰਡਾ ਬਾਈ ਨੂਰਪੁਰ ਬੇਦੀ ਤੋਂ ਆ।
ਇਹਦਾ ਵਿਆਹ ਹੋ ਗਿਆ ਨਾ।
ਉਮਰ ਬੇਸ਼ੱਕ ਛੋਟੀ ਆ, ਪਰ ਕੰਮ ਜਿਹੜੇ ਬੜੇ ਅੜੇ ਥੋੜੇ ਕੰਮ ਇਹੀ ਕੱਢਦਾ ਇਹਨਾਂ ਦੇ।
ਹਾਂ, 978 ਕਈ ਦਿਨ ਦਾ ਖੜਾ 63 ਬਾਈ।
ਅੱਛਾ। ਇਹਨੇ ਹੱਥ ਪਾਇਆ ਮੈਂ ਕਹਿੰਦਾ ਆ ਕੇ, ਹਨਾ?
ਇਹਨੇ ਹੱਥ ਪਾਇਆ, ਇਹ ਕਹਿੰਦਾ ਖੋਲ ਦੋ ਤੁਸੀਂ ਬਸ ਟਰੈਕਟਰ, ਆ ਕੇ ਮੈਂ ਸੈਟਿੰਗ ਕਰਨੀ ਆ।
ਠੀਕ ਆ ਬਾਈ, ਠੀਕ। ਠੀਕ ਆ, ਠੀਕ ਆ ਬਾਈ।
960 ਤੱਕ ਤਾਂ ਸਾਰੇ ਖੋਲੀ ਜਾਂਦੇ ਆ, ਇਹਦੇ ਉੱਪਰ ਬਾਈ ਉਹ ਖੋਲਦਾ ਇਹ।
ਠੀਕ ਆ, 969 ਬਾਕੀ ਇਹੀ ਖੋਲਦਾ 963। ਠੀਕ ਆ ਬਾਈ, ਠੀਕ ਆ।